ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਹਿਲਾਂ ਮੈਂ ਮੈਂਬਰੀ ਤੋਂ ਸਫ਼ਰ ਸ਼ੁਰੂ ਕੀਤਾ ਹੋਇਆ। ਜੇ ਸਰਪੰਚੀ ਦੀ ਇਲੈਕਸ਼ਨ ਲੜਨੀ ਹੁੰਦੀ ਸੀ ਜਾਂ ਹੋਰ ਕੋਈ ਬਲਾਕ ਸੰਮਤੀ ਦੀ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸ਼ਰਾਬ ਦੇ ਦੌਰ ਚੱਲਦੇ ਹੁੰਦੇ ਆ, ਫੇਰ ਕਿਤੇ ਜਾ ਕੇ ਜਿੱਤੇ ਜਾਂਦਾ। ਮੈਂ ਛੇ ਇਲੈਕਸ਼ਨਾਂ ਦੇ ਵਿੱਚ ਮੈਂ ਜਮਾ ਨਾ ਤੁਹਾਨੂੰ ਵੀ ਇੱਕ ਕਿਸੇ ਨੇ ਚਮਚਾ ਸ਼ਰਾਬ ਦਾ ਨਹੀਂ ਮੈਥੋਂ ਮੰਗਿਆ।
ਇੱਕ ਉਦਘਾਟਨ ਰੱਖੇ ਗਏ ਨੇ, ਕਿੰਨੇ ਉਦਘਾਟਨ ਤੇ ਕਿੰਨਾ ਖਰਚਾ?
ਦੇਖੋ ਜੀ, ਜਿਹੜਾ ਇਸ ਟਾਈਮ ਗਰਚਾ ਰੋਡ ਤੇ ਅੱਜ ਤਕਰੀਬਨ ਚੌਦਾਂ ਕਰੋੜ ਇਕਹੱਤਰ ਲੱਖ ਜਿਹੜਾ ਪਾਈਪਲਾਈਨ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ ਤੇ ਕੰਮ ਕਈ ਗਲੀਆਂ 'ਚ ਇੱਥੇ ਚੱਲ ਰਿਹਾ, ਪੂਰੇ ਬਰਨਾਲੇ ਦੇ ਵਿੱਚ ਚੱਲ ਰਿਹਾ। ਆਈਂ ਗਰਚਾ ਰੋਡ ਤੇ ਤਕਰੀਬਨ ਸਾਢੇ ਚੌਦਾਂ ਲੱਖ ਦੀ ਲਾਗਤ ਦੇ ਨਾਲ ਸਾਰੀ ਗਰਚਾ ਰੋਡ ਤੇ ਲਾਈਟਾਂ ਲੱਗੀਆਂ, ਉਹਦੀ ਵੀ ਮੈਂ ਸਾਰੇ ਗਰਚਾ ਰੋਡ ਦੇ ਵਾਸੀਆਂ ਨੂੰ ਵਧਾਈ ਦਿੱਤੀ ਹੈ। ਇਦੋਂ ਬਿਨਾਂ ਦੋ ਟਿਊਬਵੈੱਲ ਅੱਜ ਇੱਕ ਵਾਰਡ ਨੰਬਰ ਛੱਬੀ 'ਚ ਉਦਘਾਟਨ ਕੀਤਾ ਤੇ ਦੂਜਾ ਵਾਰਡ ਨੰਬਰ ਇੱਕੀ ਦੇ ਵਿੱਚ ਉਦਘਾਟਨ ਹੈ ਜਿਹੜਾ ਉਹ ਕੀਤਾ ਗਿਆ। ਤੇ ਬਾਕੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਹੈ, ਜਿਹੜਾ ਚੋਣਾਂ ਤੋਂ ਪਹਿਲਾਂ ਅਸੀਂ ਐਲਾਨ ਕੀਤਾ ਸੀਗਾ ਕਿ ਪੀਣ ਵਾਲੇ ਪਾਣੀ ਤੇ ਸੀਵਰੇਜ ਦੇ ਲਈ ਤਕਰੀਬਨ ਛਿਆਸੀ ਸਤਾਸੀ ਕਰੋੜ ਰੁਪਏ ਦਾ ਜਿਹੜਾ ਟੈਂਡਰ ਸੀ ਪੀਣ ਵਾਲੇ ਪਾਣੀ ਦਾ ਤੇ ਸੀਵਰੇਜ ਦਾ, ਜਿਹੜਾ ਪਾਣੀ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸੀਵਰੇਜ ਦੀ ਵੀ ਬੜੀ ਜਲਦੀ ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਸੋ ਮੈਂ ਬਹੁਤ ਜਿੱਥੇ ਇਲਾਕਾ ਵਾਸੀਆਂ ਨੂੰ ਵਧਾਈ ਦਿੰਦਾ, ਉੱਥੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲਾਂ ਵੀ ਸਾਡੇ ਸ਼ਹਿਰ ਲਈ ਕਰੋੜਾਂ ਰੁਪਈਆ ਜਿਹੜਾ ਬਰਨਾਲੇ ਦੀ ਡਿਵੈਲਪਮੈਂਟ ਲਈ ਦਿੱਤਾ ਤੇ ਹੁਣ ਵੀ ਸੈਂਕੜੇ ਕਰੋੜ ਰੁਪਈਆ ਬਰਨਾਲੇ ਦੇ ਲੋਕਾਂ ਦੀ, ਬਰਨਾਲੇ ਦੀ ਡਿਵੈਲਪਮੈਂਟ ਲਈ ਜਿਹੜਾ ਉਹ ਦਿੱਤਾ। ਤੇ ਬਾਕੀ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਰਹਿੰਦੇ ਕੰਮ ਨੇ, ਪੈਸੇ ਕਮੀਓਂ ਕੋਈ ਕਮੀ ਨਹੀਂ ਜਿਹੜੀ ਹੈ ਉਹ ਛੱਡੀ ਜਾਊਗੀ। ਤੇ ਬਰਨਾਲਾ 'ਚ ਜਿਹੜੇ ਕੰਮ ਪਿਛਲੇ ਪੱਚੀ ਤੀਹ ਸਾਲ, ਕਿਉਂਕਿ ਬਰਨਾਲੇ 'ਚ ਕੋਈ ਡਿਵੈਲਪਮੈਂਟ ਹੋ ਹੀ ਨਹੀਂ ਸਕੀ, ਉਹ ਸਾਡੀ ਕੋਸ਼ਿਸ਼ ਹੈ ਕਿ ਆ ਤਿੰਨ ਸਾਲ ਸਾਡੇ ਲੰਘ ਗਏ, ਉਹਨਾਂ ਦੀ ਬੜੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਕੰਮ ਕਰਵਾਏ ਆ ਤੇ ਆਉਂਦੇ ਦੋ ਸਾਲਾਂ 'ਚ ਵੀ ਜਿਹੜੇ ਰਹਿੰਦੇ ਕੰਮ ਹੈ ਵੱਧ ਤੋਂ ਵੱਧ ਜਿਹੜੀ ਬਰਨਾਲੇ ਡਿਵੈਲਪਮੈਂਟ ਹੈ ਉਹ ਕਰਵਾ ਸਕੀਏ।
ਕੋਈ ਸੜਕਾਂ ਦੇ ਵੀ ਤੋਂ ਆਵਾਜਾਈ ਰ- ਰੱਦੋ ਬਦਲ ਹੋ ਰਹੀ ਹੈ ਜੀ?
ਸੜਕਾਂ ਦੀ ਜਿਹੜੀ ਬਰਨਾਲੇ ਦੀ ਜਿਹੜੀ ਬਾਹਰਲੀਆਂ ਜਿਹੜੀਆਂ ਸੜਕਾਂ ਨੇ ਜੀ, ਆਹ ਹੰਡਿਆਇਆ ਰੋਡ ਹੋ ਗਈ, ਕੱਪਲ ਪੈਲਸ ਵਾਲੀ ਰੋਡ ਹੋ ਗਈ, ਇੱਧਰੋਂ ਸਾਬੇ ਤੋਂ ਹੋ ਗਈ, ਇਹ ਸਾਰੀਆਂ ਰੋਡਾਂ ਨੂੰ ਆਉਣ ਵਾਲੇ ਸਮੇਂ 'ਚ ਫੋਰ ਲੇਨ ਜਿਹੜਾ ਕਰ ਰਹੇ ਆ, ਵਿਚਾਲੇ ਡਿਵਾਈਡਰ ਪਾ ਕੇ ਜਿਹੜੀਆਂ ਸੜਕਾਂ ਨੇ ਇਹ ਬਣ ਰਹੀਆਂ। ਤੇ ਕਿਉਂਕਿ ਟਰੈਫਿਕ ਇਹਨਾਂ ਸੜਕਾਂ 'ਤੇ ਬਹੁਤ ਰਹਿਣ ਲੱਗੀ, ਐਕਸੀਡੈਂਟ ਹੁੰਦੇ ਆ, ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ। ਤੇ ਇਹ ਵੀ ਤਕਰੀਬਨ ਮੈਨੂੰ ਲੱਗਦਾ ਵੀ ਮੇਰੇ ਹੁਣ ਯਾਦ ਨਹੀਂ, ਅੱਸੀ ਤੋਂ ਨੱਬੇ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ, ਜਿਹਦੇ 'ਚੋਂ ਤੇਰ੍ਹਾਂ ਕਰੋੜ ਰੁਪਈਆ ਪਾਸ ਹੋ ਕੇ ਜਿਹੜਾ ਆ ਚੁੱਕਿਆ, ਜਿਹਦੇ 'ਚ ਕੁਛ ਪੈਸੇ ਫੋਰੈਸਟ ਡਿਪਾਰਟਮੈਂਟ ਨੂੰ ਗਏ ਆ ਕਿਉਂਕਿ ਦਰਖਤ ਕੁਛ ਕੱਟੇ ਜਾਣੇ ਆ, ਸੀਵਰੇਜ ਬੋਰਡ ਨੂੰ ਗਏ ਆ ਕੁਛ ਪੈਸੇ ਕਿਉਂਕਿ ਸੀਵਰੇਜ ਦੀਆਂ ਵੀ ਪਾਈਪਲਾਈਨਾਂ ਫਿਰ ਬਦਲ ਕੇ ਪੈਣੀਆਂ, ਕੁਛ ਪੈਸੇ ਬਿਜਲੀ ਬੋਰਡ ਨੂੰ ਗਏ ਆ ਕਿਉਂਕਿ ਜਿਹੜੇ ਖੰਭੇ ਵੀ ਉਹ ਚੱਕ ਕੇ ਉਹ ਸਾਈਡ ਤੇ ਕਰਨੇ ਪੈਣੇ ਆ। ਸੋ ਤੇਰਾਂ ਕਰੋੜ ਰੁਪਈਆ ਵੱਖ-ਵੱਖ ਡਿਪਾਰਟਮੈਂਟਾਂ ਨੂੰ ਜਾਰੀ ਹੋ ਚੁੱਕਿਆ ਤੇ ਬਾਕੀ ਜਿਹੜੇ ਸੜਕ ਵਾਲੇ ਪੈਸੇ ਵੀ ਜਿਹੜੇ ਜਲਦੀ ਆ ਕੇ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਵੇਗਾ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab.